ਹਾਂਜੀ, ਹੁਣ ਜਿਹੜੀ ਕਿ ਇੱਕ ਆਪਾਂ ਫਿਰ ਤੋਂ ਖਬਰ ਸੁਣਾਉਣ ਜਾ ਰਹੇ ਹਾਂ ਬਾਈ, ਜਿਹੜਾ ਕਿ ਹਰਜਿੰਦਰ ਸਿੰਘ truckdriver, ਜਿਹੜਾ ਕਿ ਹਰ ਪੰਜਾਬੀ ਨੇ ਉਹਨਾਂ ਦੇ ਹੱਕ ਦੇ ਵਿੱਚ ਪਟੀਸ਼ਨ ਪਾਈ ਆ। ਹਰ ਕਿਸੇ ਨੇ ਆਪਣੇ ਆਪ ਦੇ ਪੱਖ ਦੇ ਵਿੱਚ ਵੱਲੋਂ ਵੀਡੀਓ ਅਪਲੋਡ ਕੀਤੀਆਂ ਆਪਣੇ ਆਪਣੇ ਚੈਨਲਾਂ ਤੋਂ। ਤੇ ਪਰ ਹੁਣ ਗਾਇਕ ਸੱਬਾ, ਮਸ਼ਹੂਰ ਕਲਾਕਾਰ ਦੇ ਅਕਸਰ ਆਪਾਂ ਗਾਣੇ ਸੁਣਦੇ ਹੀ ਆ, ਜੋ ਕਿ ਬਈ ਗਰੀਬ ਘਰ ਦਾ ਇੱਕ ਨੌਜਵਾਨ ਤੇ ਇੱਕ ਆਪਾਂ ਕਹਿ ਦਈਏ ਵੀ ਸਿਖਰਾਂ ਦੇ ਵਿੱਚ ਹੁਣ ਪਹੁੰਚ ਗਿਆ, ਤੇ ਉਹਦਾ ਵੀ ਇੱਕ ਬਿਆਨ ਆ ਗਿਆ ਸਾਹਮਣੇ। ਪਹਿਲਾਂ ਇਹ ਸੁਣੋ ਵੀ ਕੀ ਕਹਿਣਾ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਫਾਦਰ ਸਾਹਿਬ ਵੀ ਹੈ ਨਹੀਂ ਸਿਰ ਤੇ, ਇਕੱਲੇ ਮਾਤਾ ਜੀ ਨੇ ਤੇ ਵੀਰਾ ਵੀ ਇਕੱਲਾ ਇਕੱਲਾ ਪੁੱਤ ਆ ਨਾ ਮਾਂ ਦਾ। ਸੋ ਮੇਰੀ ਇਹੀ ਬੇਨਤੀ ਹੈ ਯਾਰ ਤੁਹਾਡੇ ਮੂਹਰੇ ਵੀ ਚਲੋ ਵੀਰੇ ਦੀ ਜੇ ਗਲਤੀ ਆ, ਵੀਰੇ ਲਈ ਰਹਿਣ ਦਿਓ, ਪਰ ਉਸ ਮਾਂ ਲਈ ਪਟੀਸ਼ਨ ਸਾਈਨ ਕਰੋ ਯਾਰ ਜ਼ਰੂਰ। ਲਿੰਕ ਮੇਰੀ ਬਾਇਓ ਦੇ ਵਿੱਚ ਹੈਗਾ ਇੰਸਟਾਗ੍ਰਾਮ ਤੇ, ਤੇ ਸਾਰੇ ਜਣੇ ਉੱਥੋਂ।
ਸਿੰਗਰ, ਇਹਨਾਂ ਦਾ ਬਿਆਨ ਵੀ ਤੁਸੀਂ ਸੁਣ ਹੀ ਲਿਆ। ਤੇ ਪਰ ਹੁਣ ਜਿਹੜੀ ਆਪਾਂ ਗੱਲ ਕਰੀਏ ਵੀ ਇਹਨੂੰ ਕਾਨੂੰਨ, ਉਧਰਲੀ ਸਰਕਾਰ ਵੀ ਇਹਦੇ ਉੱਤੇ ਹੁਣ ਕੀ ਵਰਤਾਵ ਕਰੂਗੀ, ਕਿਉਂਕਿ ਇਹਨੇ ਜਾਣਬੁੱਝ ਕੇ ਤਾਂ ਕੁਝ ਕੀਤਾ ਨਹੀਂ। ਤੇ ਹੁਣ ਜਿਹੜਾ ਇਹ ਇੱਕ ਐਕਸੀਡੈਂਟ ਹੋ ਜਾਂਦਾ ਕਿ ਇੱਕ ਗਲਤੀ ਕਾਰਨ, ਜਾਂਦਾ ਤਾਂ ਹੁਣ ਕੰਮ ਕਰਨ ਤੇ, ਪਰ ਇੱਕ ਗਲਤੀ ਹੋ ਜਾਂਦੀ ਹੈ, ਵੱਡੇ ਵੱਡਿਆਂ ਤੋਂ ਹੋ ਜਾਂਦੀ ਹੈ, ਜਾਣਬੁੱਝ ਕੇ ਤਾਂ ਨਹੀਂ ਕੀਤਾ। ਪਰ ਹੁਣ ਇੱਕ ਗੱਡੀ ਆਉਂਦੀ ਆ, ਰਫਤਾਰ ਉਸ ਗੱਡੀ ਦੀ ਵੀ ਤੇਜ਼ ਹੁੰਦੀ ਆ। ਹੋ ਸਕਦਾ ਜੇ ਅਗਰ ਸਪੀਡ ਘੱਟ ਹੁੰਦੀ ਉਸ ਗੱਡੀ ਦੀ ਮਾੜੀ ਜਿਹੀ, ਤਾਂ ਹੋ ਸਕਦਾ ਬਚ ਜਾਂਦੀਆਂ ਉਹਨਾਂ ਦੀਆਂ ਜਾਨਾਂ, ਪਰ ਰੋਕਣ ਦੀ ਕੋਸ਼ਿਸ਼ ਉਹਨਾਂ ਤੋਂ ਵੀ ਨਹੀਂ ਕੀਤੀ ਗਈ। ਤਾਂ ਬਈ ਜਿਹਦੇ ਵਿੱਚ ਹੁਣ ਹਰਜਿੰਦਰ ਸਿੰਘ ਇੱਕ ਪੰਜਾਬੀ ਭਰਾ ਆਪਣਾ, ਜਿਹਦੇ ਹੱਕ ਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਨੇ ਆਪਣੇ ਵੱਖੋ ਵੱਖ ਚੈਨਲ ਤੋਂ ਤੇ ਹਰ ਜੋ ਵੀ ਸਾਡੇ ਪੰਜਾਬੀ ਭਰਾ ਵਿੱਚ ਪੱਖ ਜੋ ਲਿਆ ਗਾ, ਤੇ ਕੁਝ ਗੱਲਾਂ ਵੀ ਕਹਿਤੀਆਂ ਗਈਆਂ ਵੀ ਜੋ ਇਹਨਾਂ ਨੂੰ ਮਾਫ ਕੀਤਾ ਜਾਵੇ, ਸਜ਼ਾ ਘੱਟ ਤੋਂ ਘੱਟ ਮਿਲਣੀ ਚਾਹੀਦੀ ਹੈ। ਤੇ ਪਰ ਹੁਣ ਦੇਖਣਾ ਇਹ ਬਣਦਾ, ਇਹ ਆਪਾਂ ਜੋ ਕੁਝ ਮਰਜ਼ੀ ਕਹੀਏ, ਪਰ ਇਹ ਕਾਨੂੰਨ, ਉੱਧਰਲੀ ਸਰਕਾਰ ਕੀ ਕਹਿੰਦੀ ਆ, ਇਹ ਕਾਨੂੰਨ ਮੁਤਾਬਕ ਜੋ ਸਜ਼ਾ ਹੋਊਗੀ ਤਾਂ ਉਹ ਬਈ ਆਪਣੇ ਵੱਲੋਂ ਦੱਸਿਆ ਜਾਂਦਾ। ਪਹਿਲਾਂ ਫੇਕ ਚੈਨਲਾਂ ਤੋਂ ਖਬਰਾਂ ਵੀ ਆ ਰਹੀਆਂ ਕੁਝ ਕੁ, ਉਹ ਵੀ ਆਪਾਂ ਦੱਸ ਦਈਏ। ਕੋਈ 30 ਸਾਲ ਦੀ ਸਜ਼ਾ ਕਹਿੰਦਾ, ਕੋਈ 45 ਦੀ, ਕੋਈ 50 ਦੀ, ਪਰ ਇਹ ਸਭ ਕੁਝ ਝੂਠ ਸੀ। ਫੇਕ ਖਬਰਾਂ ਤੇ ਨਾ ਜਾਇਆ ਕਰੋ, ਕਿਉਂਕਿ ਕਈ ਚੈਨਲਾਂ ਵੱਲੋਂ ਪੈ ਜਾਂਦੀਆਂ। ਤੇ ਪਰ ਹੁਣ ਜਿਹੜੀ ਕੁਝ ਕੁ ਦੱਸਿਆ ਜਾਂਦਾ ਵੀ ਅਸੀਂ ਜਿਹੜੀ ਹੁਣ ਕੱਲ੍ਹ ਦੀ ਖਬਰ ਸੁਣੀ ਆ, ਤਾਂ ਬਈ ਉਹਦੇ ਵਿੱਚ ਦੱਸਿਆ ਜਾਂਦਾ ਵੀ 8 ਸਾਲ ਦੀ ਸਜ਼ਾ ਕੋਰਟ ਬੰਨੀਓ ਜੋ ਸੁਣਾਈ ਜਾਂਦੀ ਆ, ਉੱਥੋਂ ਦੀ ਜਿਹੜੀ ਅਦਾਲਤ ਆ। ਤੇ ਪਰ ਹੁਣ ਇਹਨਾਂ ਦੇ ਵਕੀਲ, ਜੋ ਇਹ ਇੱਕ ਵਕੀਲ ਕਰਾਉਣਗੇ, ਉਹਦੇ ਬੰਨੀਓ ਪੂਰੀ ਗੱਲਬਾਤ ਦਾ ਪਤਾ ਲੱਗਣਾ ਗਾ ਵੀ ਇਹ ਜੋ ਹਰਜਿੰਦਰ ਸਿੰਘ ਆ, ਵੀ ਇਹਨੂੰ ਕਿੰਨੀ ਸਜ਼ਾ ਹੋ ਸਕਦਾ, ਵੀ 8 ਸਾਲ ਤੋਂ ਘੱਟ ਵੀ ਸਕਦੀ ਆ। ਪਰ ਜੇ ਕੋਈ ਜਾਣਬੁੱਝ ਕੇ ਕਿਸੇ ਨੂੰ ਮਾਰਦਾ, ਉਧਰਲੀ ਕੰਟਰੀ 'ਚ ਅਮਰੀਕਾ ਦਾ ਰੂਲ ਆ ਉਧਰਲਾ, ਬਾਹਰਲੇ ਦੇਸ਼ਾਂ ਦਾ, ਤਾਂ ਇੱਕ ਬੰਦੇ ਦਾ 15 ਸਾਲ ਇੱਕ ਬੰਦੇ ਮਗਰ ਕੈਦ ਹੁੰਦੀ ਹੈ ਜੇ ਕੋਈ ਜਾਣਬੁੱਝ ਕੇ ਮਾਰਦਾ। ਇਹਨਾਂ ਤੋਂ ਆਪਾਂ ਕਹਿ ਦਈਏ ਵੀ ਇੱਕ ਗਲਤੀ ਹੋਈ ਹੈ, ਗਲਤੀ ਕਾਰਨ ਤੇ ਵੱਡੇ ਵੱਡੇ ਤੋਂ ਹੋ ਜਾਂਦੀ ਹੈ, ਇੱਕ ਯੂ ਟਰਨ ਗਲਤ ਲਿਆ ਜਾਂਦਾ ਤੇ ਇਹ ਜਾਣਬੁੱਝ ਕੇ ਤਾਂ ਨਹੀਂ ਮਾਰਿਆ। ਤੇ ਇਸ ਕਰਕੇ ਬਈ ਜੋ ਇਹਨੂੰ ਸਜ਼ਾ ਘੱਟ ਤੋਂ ਘੱਟ ਹੋ ਸਕਦੀ ਹੈ, 8 ਸਾਲ ਤੋਂ ਘੱਟ ਵੀ ਹੋ ਸਕਦੀ ਆ। ਤੇ ਜੇ ਅਗਰ ਉੱਥੇ ਕੋਈ ਜਾਣਬੁੱਝ ਕੇ ਕਿਸੇ ਦੀ ਹੱਤਿਆ ਕਰਦਾ ਤਾਂ ਉਹਦੀ 15 ਸਾਲ ਬਣਦੀ ਆ, ਯਾਨੀ ਕਿ ਤਿੰਨ ਮੌਤਾਂ ਦਾ 45 ਸਾਲ। ਤਾਂ ਇਸ ਕਰਕੇ ਹੁਣ ਉੱਥੋਂ ਦੀ ਸਰਕਾਰਾਂ ਨੇ ਇਹਨਾਂ ਨੂੰ ਇੱਕ ਵਕੀਲ ਕਰਨ ਵਾਸਤੇ ਕਹਿ ਤਾ। ਉੱਥੋਂ ਦੇ ਕੋਰਟ ਆ ਜਿਹੜਾ ਅਮਰੀਕਾ ਦੇ ਵਿੱਚ, ਤਰਨ ਤਾਰਨ ਦਾ ਮੁੰਡਾ ਜਿਹੜਾ ਕਿ ਇਹ ਹਰਜਿੰਦਰ ਸਿੰਘ, ਕਰਨ ਤਾਂ ਕਮਾਈ ਪਹੁੰਚਦਾ ਉੱਧਰ, ਪਰ ਲੇਕਿਨ ਬਈ ਘਟਨਾਵਾਂ ਵਾਪਰ ਜਾਂਦੀਆਂ, ਕੋਈ ਪਤਾ ਨਹੀਂ ਹੁੰਦਾ, ਪਰ ਜਾਣ ਬੁੱਝ ਕੇ ਨਹੀਂ ਕਰਦਾ ਕੋਈ ਵੀ। ਤੇ ਇਹ ਇੱਕ ਮਾਮਲਾ ਹੁਣ ਜਿਹੜਾ ਸਾਹਮਣੇ ਆ ਗਿਆ ਸਾਰੇ ਪੰਜਾਬ ਦੇ ਵਿੱਚ, ਸਾਡੇ ਪੰਜਾਬੀ ਜੋ ਵੀ ਭਰਾ ਗਏ ਉੱਧਰਲੀ ਸਾਈਡ ਬੈਠੇ ਜਿਹੜੇ, ਉਹ ਵੀ ਕੁਝ ਹੱਕ 'ਚ ਕਰ ਰਹੇ ਆ ਤੇ ਕੁਝ ਕੁ ਸਾਡੇ ਪੰਜਾਬੀ ਭਰਾ ਸਾਡੇ ਇੰਡੀਆ ਦੇ ਵਿੱਚੋਂ ਉਹ ਵੀ ਇਹਨਾਂ ਦੇ ਨਾਲ ਹੱਕ 'ਚ ਖੜ੍ਹੇ ਆ। ਤੇ ਅਸੀਂ ਵੀ ਬਈ ਇਹੀ ਅਪੀਲ ਕਰਾਂਗੇ ਵੀ ਸਾਡੇ ਜੋ ਹਰਜਿੰਦਰ ਸਿੰਘ ਆਪਣਾ ਪੰਜਾਬੀ ਭਰਾ ਗਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਗਾ? ਤਾਂ ਕਮੈਂਟ ਤੁਸੀਂ ਵੀ ਜ਼ਰੂਰ ਆਪਣੇ ਰੱਖੋ ਵੀ ਤੁਹਾਡਾ ਕੀ ਕਹਿਣਾ, ਕਿਉਂਕਿ ਇਹਨੂੰ ਹਰ ਚੀਜ਼ ਨੂੰ ਹਰ ਬੰਦਾ ਗਲਤ ਮੰਨ ਰਿਹਾ ਵੀ ਇੱਕ ਗਲਤੀ ਹੋਈ ਆ, ਜਾਣਬੁੱਝ ਕੇ ਤਾਂ ਕੀਤਾ ਨਹੀਂ। ਤਾਂ ਇਸ ਕਰਕੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।